ਚਲੋ, ਤੁਹਾਨੂੰ ਸਮਝ ਨਹੀਂ ਆਉਂਦਾ।
ਬੰਦ ਕਰ ਇਸ ਨੂੰ ਯਾਰ। ਹੈਲੋ, ਹੈਲੋ, ਹਾਂਜੀ ਸਰ।
ਕਰਾ ਦਿਓ, ਕਰਾ ਦਿਓ। ਸਤਿੰਦਰ ਨੂੰ ਬੁਲਾਓ, ਕਿੱਥੇ ਹੈ ਸਤਿੰਦਰ? ਉਹ ਉੱਥੇ, ਉੱਥੇ ਬੁਲਾਓ। ਆ ਕਰੋ, ਆ।
ਉਹ ਉੱਥੇ ਵੀ ਕਰਵਾ ਲਓ। ਸਤਨਾਮ ਭਾਜੀ, ਮਾੜਾ ਜਿਹਾ ਉਹ ਵਾਲੇ ਸਾਰੀਆਂ ਤੋਂ ਟੰਗਦੇ ਆ, ਬਾਕੀ ਸਾਰੇ ਗੱਠਾਂ ਬਣਾਤੀਆਂ ਆਪਾਂ। ਸਰ, ਇਹ ਜਿਹੜੇ ਵਕਤ ਹੀ ਨਹੀਂ ਹੈਗੀ।
ਹਾਂ, ਇਹਨੂੰ ਅਸੈਂਬਲ ਕਰਕੇ ਇਕੱਠਾ ਕਰੋ।
ਸਰ, ਅਸੈਂਬਲ ਲਿਆ ਕੇ ਨਾ, ਬਾਕੀ ਜਿਹੜੇ ਮੰਨ ਲਓ ਉਹ ਪ੍ਰੋਪਰ ਕਾਠੀ ਨਾ, ਉਹ ਵੇਖੋ ਆਪਾਂ ਬਾਹਰ ਕੱਢ
ਕਰਾ ਦਿਓ। ਕਰ ਦਿਓ, ਕਰ ਦਿਓ, ਕਰ ਦਿਓ।
ਉਹ ਫਿਰ ਖੇਤ ਇੱਥੇ ਪੈਲੀ ਦੇ ਵਿੱਚ ਹੀ ਸੜ ਜਾਂਦੇ।
आप पैली के बाहर भी आग लगा सकते हो।
ਸਰ, ਬਾਹਰ ਵੀ ਤੇ ਧੂੰਆਂ ਉਹ ਲਾਈ ਆ, ਉਹ ਕੋਈ ਗੱਠ ਜਿਹੜੀ ਪੂਰੀ ਗੱਠ ਬਰਾਬਰ ਬੱਝੀ ਸੀ ਨਾ, ਉਹ ਦੇਖੋ ਗੱਠ ਆਪਾਂ ਮੋਟਾ।
ਹਾਂ, ਇਹਨੂੰ ਕੋਈ ਲਿਆਓ, ਇਹਨੂੰ ਫੜ ਕੇ ਨਾ। ਇਹਨੂੰ ਨਾ ਲੋਕੇਸ਼ਨ ਭੇਜ ਦਿਓ।
ਸੁੱਕਾ ਨਾ ਬਿਲਕੁਲ।
ਅੱਜ ਅਸੀਂ ਵੱਖ-ਵੱਖ ਥਾਵਾਂ ਤੇ ਚੈਕਿੰਗ ਕਰ ਰਹੇ ਹੈਗੇ ਆ ਕਿ ਕਿਤੇ ਸਟਬਲ ਬਰਨਿੰਗ ਦੀ ਬਰਨਿੰਗ ਨਾ ਹੋਏ, ਕਿਉਂਕਿ ਸਾਡੀ ਵੱਖ-ਵੱਖ ਟੀਮਾਂ ਨੇ, ਐਸਡੀਐਮਸ ਆਪਣੇ ਲੈਵਲ ਤੇ ਸਾਰਾ ਕੁਝ ਚੈਕਿੰਗ ਕਰ ਰਹੇ ਆ। ਉਸ ਤੋਂ ਇਲਾਵਾ ਜਿਹੜੀ ਪਰਾਲੀ ਪ੍ਰੋਟੈਕਸ਼ਨ ਫੋਰਸ ਦੀ ਅਸੀਂ ਟੀਮਾਂ ਬਣਾਈਆਂ ਹੋਈਆਂ, ਉਹ ਜਾ ਕੇ ਸਾਰੀ ਚੈਕਿੰਗ ਕਰ ਰਹੇ ਆ। ਹਰ ਇੱਕ ਪਿੰਡ ਦੇ ਉੱਪਰ ਅਸੀਂ ਇੱਕ ਨੋਡਲ ਅਫਸਰ ਲਾਇਆ ਹੋਇਆ ਹੈ, ਜਿਹੜਾ ਕਿ ਸਾਰੇ ਲੋਕਲ ਪਿੰਡ ਦੇ ਬੰਦਿਆਂ ਨਾਲ ਰਾਬਤਾ ਰੱਖਦਾ ਹੈ ਤੇ ਉਹਨਾਂ ਨੂੰ ਮੋਟੀਵੇਟ ਕਰਦਾ ਹੈ, ਕਿ ਅਵੇਅਰਨੈਸ ਦਿੰਦਾ ਹੈ ਤੇ ਮਸ਼ੀਨ ਦੀ ਅਵੇਲੇਬਿਲਿਟੀ ਉੱਥੇ ਕਰਾਉਂਦਾ ਹੈ। ਤੇ ਸਾਨੂੰ ਰਿਸਪੌਂਸ ਜ਼ਿਲ੍ਹੇ 'ਚ ਬੜਾ ਚੰਗਾ ਮਿਲਿਆ ਹੈ, ਬੜਾ ਲੋਕੀ ਇਸ ਨੂੰ ਚੰਗੇ ਤਰੀਕੇ ਨਾਲ ਲੈ ਰਹੇ ਨੇ। ਮੈਜੋਰਿਟੀ ਥਾਂ ਤੇ ਅੱਗ ਨਹੀਂ ਲੱਗੀ ਹੈ ਤੇ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਘਟ ਗਏ ਨੇ ਕੇਸਿਸ। ਫਿਰ ਮੇਰੀ ਬਸ ਇਹੀ ਅਪੀਲ ਹੈਗੀ ਹੈ ਕਿ ਸਾਰਿਆਂ ਨੂੰ ਕਿ ਸੀਜ਼ਨ ਆਪਣਾ ਮੁੱਕ ਚੱਲਿਆ ਹੈ ਤੇ ਆਪਾਂ ਥੋੜਾ ਜਿਹਾ ਸੰਭਾਲ ਰੱਖੀਏ। ਤੁਹਾਨੂੰ ਜ਼ਰਾ ਜਿਹੀ ਵੀ ਆਪਣੇ ਕ੍ਰੌਪ ਰੈਸਿਡਿਊ ਦੀ ਮੈਨੇਜਮੈਂਟ ਲਈ ਤੁਹਾਨੂੰ ਮਸ਼ੀਨਰੀ ਦੀ ਲੋੜ ਪੈਂਦੀ ਹੈ, ਉਹ ਤੁਸੀਂ ਸਾਡੇ ਨਾਲ ਗੱਲ ਕਰੋ। ਅਸੀਂ ਹੈਲਪਲਾਈਨ ਨੰਬਰ ਦਿੱਤਾ ਹੋਇਆ ਹੈ। ਬਾਕੀ ਜਿਹੜਾ ਕਿੱਥੇ ਕਿੱਥੇ ਮਸ਼ੀਨਰੀ ਅਵੇਲੇਬਲ ਹੈਗੀ ਹੈ, ਉਹ ਪਬਲਿਕ ਡੋਮੇਨ 'ਚ ਸਾਰਾ ਕੁਝ ਹੈਗਾ। ਮਸ਼ੀਨਰੀ ਤੇ ਐਡਿਕੁਏਟ ਰਿਸੋਰਸਸ ਸਾਰਾ ਕੁਝ ਅਵੇਲੇਬਲ ਹੈ। ਸਟਬਲ ਬਰਨਿੰਗ ਤੋਂ ਆਪਾਂ ਬਚੀਏ ਤੇ ਆਪਣਾ ਜਿਹੜਾ ਆਪਣਾ ਵਾਤਾਵਰਣ ਹੈਗਾ, ਇਹਨੂੰ ਆਪਾਂ ਪ੍ਰੋਟੈਕਟ ਕਰੀਏ। Thank you ਜੀ।